ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਮੇਰਾ ਪਿੰਡ ਜੀਤਾ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਕੀ ਮੁੱਦਾ ਖੁੱਲ ਕੇ ਦੱਸੀ, ਮੈਂ ਤੇਰੀ ਵੀਡੀਓ ਵੀ ਪਾਈ ਸੀ, ਝਿਜਕੀ ਆ ਜਮਾ।
ਹਾਂਜੀ ਬਾਈ।
ਪਹਿਲਾਂ ਇੱਕ ਮੈਂ ਗੱਲ ਕਹਿਣਾ ਚਾਹੁੰਦਾ, ਮਾੜੇ ਟਾਈਮ 'ਚ ਰੱਖਿਆ ਹੋਇਆ ਐ ਮੋਢੇ ਤੇ ਹੱਥ ਨਾ ਕਾਮਯਾਬੀ ਦੀਆਂ ਆਹ ਜਿਹੜੀਆਂ ਖੁਸਰਿਆਂ ਵਾਂਗੂ ਤਾੜੀਆਂ ਵਜਾ ਦੀਆਂ ਇਹਨਾਂ 100 ਗੁਣਾ ਚੰਗਾ ਹੁੰਦਾ ਹੈਗਾ। ਇਹਦਾ ਸਾਥ ਦਿਓ ਮੁੰਡੇ ਦਾ, ਜੇ ਤੁਹਾਡੇ ਦਿਲ ਦੇ ਵਿੱਚ ਇਹਦੇ ਲਈ ਬਾਈ ਲਈ ਪਿਆਰ ਆ। ਦੂਜੀ ਗੱਲ, RIP ਲਿਖਣਾ ਸੌਖਾ ਹੁੰਦਾ ਜਦੋਂ ਬੰਦਾ ਖੁਦਕੁਸ਼ੀ ਕਰ ਜਾਂਦਾ, ਸੁਸਾਈਡ ਕਰ ਜਾਂਦਾ। ਇਹ ਬੰਦਾ ਡਿਪਰੈਸ਼ਨ ਚੋਂ ਨਿਕਲ ਕੇ ਆਇਆ ਹੈਗਾ ਤੇ ਇਹਦਾ ਸਾਥ ਦਿਓ, ਇਹਦੀ ਜ਼ੁਬਾਨੀ ਸੁਣੋ। ਬੋਲ ਭਰਾ ਮੇਰੇ।
ਬਾਈ ਜੀ, ਮੇਰਾ 2024 ਦੇ ਵਿੱਚ ਵਿਆਹ ਹੋਇਆ ਸੀ।
ਕਿਹੜੇ ਪਿੰਡ?
ਜ਼ਿਲ੍ਹਾ ਮੁਕਤਸਰ, ਪਿੰਡ ਖੋਖਰ।
ਅੱਛਾ।
ਫਰਵਰੀ ਦੇ ਵਿੱਚ।
ਕੀ ਨਾਂ ਕੁੜੀ ਦਾ?
ਕੁੜੀ ਦਾ ਨਾਂ ਹੈਗਾ ਸਿਮਰਨਜੀਤ ਕੌਰ।
ਅੱਛਾ, ਤੇ ਪਿਓ ਦਾ ਨਾਂ?
ਪਿਓ ਦਾ ਨਾਂ ਬਲਕਰਨ ਸਿੰਘ, ਮਾਂ ਦਾ ਨਾਂ ਹੈਗਾ ਕੁਲਵਿੰਦਰ ਕੌਰ।
ਅੱਛਾ।
ਵਿਆਹ ਤੋਂ ਪਹਿਲਾਂ ਮੈਂ ਇਹਦੀਆਂ ਫਾਈਲਾਂ ਫੂਲਾਂ ਲਾਈਆਂ, ਪਹਿਲਾਂ ਰਿਫਿਊਜ਼ਲਾਂ ਆਈਆਂ।
ਅੱਛਾ, ਵਿਆਹ ਤੇਰਾ ਵਧੀਆ ਹੋਇਆ ਪ੍ਰੋਪਰ ਜਮਾ?
ਪ੍ਰੋਪਰ ਬਹੁਤ ਵਧੀਆ ਵਿਆਹ ਹੋਇਆ ਜੀ, ਜੈਨੂਨ ਵਿਆਹ, ਮਹਾਰਾਜ ਦੀ ਹਜ਼ੂਰੀ 'ਚ ਵਿਆਹ ਹੋਇਆ।
ਅੱਛਾ,
ਵਧੀਆ, ਜਾਣੀ ਉਵੇਂ ਨਹੀਂ ਸੀਗਾ ਵੀ।
ਖਾੜੇ ਖੱਪੇ ਵੀ ਲਵਾਏ?
ਹਾਂਜੀ, ਵਧੀਆ ਸੀਗਾ, ਵਧੀਆ ਵਿਆਹ ਹੋਇਆ ਸਾਰਾ ਕੁਝ।
ਅੱਛਾ।
ਤੇ ਇਸ ਤੋਂ ਬਾਅਦ ਪਹਿਲਾਂ ਵੀ ਫਾਈਲਾਂ ਲਾਈਆਂ, ਇਸ ਤੋਂ ਬਾਅਦ ਰਿਫਿਊਜ਼ਲਾਂ ਲਗਵਾਈਆਂ, ਜਾਣੀ ਮੈਂ ਦੋ ਤਿੰਨ ਵਾਰ ਫਾਈਲਾਂ ਫੂਲਾਂ ਲਾਈਆਂ ਇਹਦੀ ਖਾਤਰ, ਪੈਸੇ ਪਹਿਲਾਂ ਵੀ ਪੱਟੀ ਗਿਆ।
ਅੱਛਾ, ਪਹਿਲਾਂ ਹੀ ਪੱਟੀ ਆ।
ਤੇ ਫਿਰ ਜਦੋਂ ਵੀਜ਼ਾ ਆ ਗਿਆ, ਫਿਰ ਚਲੋ ਸਾਡਾ ਵਿਆਹ ਹੋ ਗਿਆ।
ਹੂੰ।
ਤੇ ਇਹ ਤੋਂ ਬਾਅਦ ਕਲਾਸਾਂ ਸਟਾਰਟ ਸੀਗੀਆਂ ਤੇ ਇਹ ਤੋਂ ਬਾਅਦ ਮਹੀਨੇ ਕੁ ਬਾਅਦ ਜਾਣੀ ਬਾਹਰ ਉੱਠ ਗਈ। ਬਾਹਰ ਜਾਣ ਤੋਂ ਬਾਅਦ ਜਦੋਂ ਇਹਨੂੰ ਮੈਂ ਫਾਈਲ ਲਾਉਣ ਲਈ ਕਿਹਾ ਵੀ ਮੇਰੀ ਵਿਜ਼ਟਰ ਵੀਜ਼ੇ ਦੀ ਫਾਈਲ ਲਾ ਦੇ, ਫਿਰ ਇਹਨੇ ਸਾਫ਼ ਹੀ ਇਨਕਾਰ ਕਰਤਾ।
ਅੱਛਾ।
ਉਹਦੀਆਂ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਵੀ ਮੈਨੂੰ ਤਾਂ ਪਹਿਲੇ ਦਿਨੋਂ ਹੀ ਨਹੀਂ ਪਸੰਦ ਸੀ ਤੂੰ, ਨਾ ਮੈਂ ਤੈਨੂੰ ਸੱਦਣਾ, ਨਾ ਮੈਂ ਤੇਰੇ ਨਾਲ ਰਹਿਣਾ, ਨਾ ਮੈਨੂੰ ਤੂੰ ਪਸੰਦ ਸੀ।
ਜਦੋਂ ਤੁਹਾਡਾ ਵਿਆਹ ਹੋਇਆ ਸੀ ਉਦੋਂ ਤਾਂ ਖੁਸ਼ ਸੀ ਪੂਰੀ ਇਹ?
ਉਦੋਂ ਤਾਂ ਫਿਰ ਪੈਸੇ ਲਵਾਉਣੇ ਸੀ, ਉਦੋਂ ਪੂਰਾ ਖੁਸ਼।
ਤੇ ਮਾਂ ਪਿਓ ਵੀ ਖੁਸ਼ ਸੀ ਪੂਰੇ ਦਾ ਉਦੋਂ ਤਾਂ ਫਿਰ ਐ ਮੋਢਾ ਪਲੋਸਦੀ ਕਿ ਸਿਰ ਪਲੋਸਦੀ ਸੀ?
ਮੈਂ ਕਹਿੰਦਾ ਜੀ ਉਦੋਂ ਤਾਂ ਜਮਾਂ ਖੁਸ਼ ਸੀਗਾ, ਉਦੋਂ ਤਾਂ ਵੀ ਜਾਣੀ ਐਂ ਕਹਿੰਦੇ ਤੂੰ ਖਾਣਾ ਕੀ ਹੈ ਜਦੋਂ ਉੱਥੇ ਜਾਣਾ, ਜਿਵੇਂ ਪ੍ਰਾਹੁਣਾ ਆਉਂਦਾ ਹੁੰਦਾ।
ਅੱਛਾ, ਪ੍ਰਾਹੁਣਾ ਆਉਂਦਾ ਹੁੰਦਾ ਉਦੋਂ ਤਾਂ ਰੈੱਡ ਬੁੱਲ ਦਿੰਦੇ ਹੋਣਗੇ ਪਹਿਲਾਂ ਤਾਂ, ਹੁਣ ਤਾਂ ਫਿਰ ਤਾਂ ਮੁੜ ਕੇ ਠੰਡੇ ਤੇ ਆ ਜਾਂਦਾ ਬੰਦਾ।
ਹਾਂ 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 ਹਾਂ।
ਅੱਛਾ, ਤੇ ਫਿਰ ਕੀ ਸਾਰਾ ਪ੍ਰੋਸੀਜਰ ਹੋਇਆ?
ਇਹ ਤੋਂ ਬਾਅਦ ਬਸ ਸਾਫ਼ ਇਨਕਾਰ ਕਰਤਾ ਵੀ ਮੈਂ ਤਾਂ ਹੁਣ ਤੈਨੂੰ ਸੱਦਣਾ ਹੀ ਨਾ, ਮੈਂ ਤੇਰੇ ਨਾਲ ਰਹਿਣਾ ਹੈਗਾ।
ਹੂੰ ਹੂੰ
ਤੇ ਹੁਣ ਚੱਲ ਇਹ ਤੋਂ ਬਾਅਦ ਫਿਰ ਪੰਚਾਇਤਾਂ ਪੰਚੂਤਾਂ ਹੋਈਆਂ ਵੀ ਚੱਲ ਪੈਸੇ ਪੂਸੇ ਥੋੜੇ ਘਣੇ ਦੇਣਗੇ, ਪਰ ਸਾਫ਼ ਕੋਈ ਪੈਸਾ ਨਹੀਂ ਦਿੱਤਾ,
ਹੂੰ ਹੂੰ। ਪੰਚਾਇਤਾਂ ਹੋ ਕੇ ਜਿਹੜੇ ਤੈਨੂੰ ਰੁਪਈਏ ਆਖੇ ਉਹਨਾਂ ਤੋਂ ਹੀ ਮੁੱਕਰ ਗਏ।
ਉਹਨਾਂ ਤੋਂ ਵੀ ਮੁੱਕਰ ਗਏ।
ਫੇਰ ਤੂੰ ਆਖਰ ਨੂੰ ਪਰਚਾ ਦਰਜ ਕਰਾਇਆ।
ਪਰਚਾ ਕਰਾਇਆ ਹਾਂਜੀ,
ਪਰਚਾ ਦਰਜ ਕਰਾ ਕੇ ਤਕੜਾ ਹੋ ਗਿਆ ਪਹਿਲਾਂ ਤਾਂ। ਇਹ ਜੇ ਕੰਮਾਂ 'ਚ ਪਰਚੀ ਦਰਜ ਨਹੀਂ ਹੁੰਦੀ।
ਬਹੁਤ ਔਖੇ ਕਰਾਏ ਜੀ, ਲੋਕਾਂ ਨੇ ਬਹੁਤ ਦਿੱਤਾ ਜੀ, ਆਪਾਂ ਸੱਚੇ ਆ।
ਸਾਥ ਦਿੱਤਾ ਲੋਕਾਂ ਨੇ? ਤੇਰੇ ਤੇ ਇਲਜ਼ਾਮ ਕਾਹਦਾ ਲਾਇਆ ਕੁੜੀ ਨੇ ਪਹਿਲਾਂ?
ਇਲਜ਼ਾਮ ਕੁੜੀ ਨੇ ਕੁਛ ਨਹੀਂ, ਬਸ ਕਹਿੰਦੀ ਪਸੰਦ ਹੀ ਨਹੀਂ ਮੈਨੂੰ। ਇਲਜ਼ਾਮ ਤਾਂ ਕੋਈ ਜੇ ਮੇਰੇ 'ਚ ਕੋਈ ਘਾਟ ਹੋਵੇ ਕਿਸੇ ਤਰ੍ਹਾਂ ਦੀ ਫੇਰ ਹੀ।
ਨਹੀਂ, ਨਸ਼ੇ ਦਾ ਵੀ ਲਾਇਆ ਮੈਂ ਸੁਣਿਆ।
ਉਹ ਤਾਂ ਹੁਣ ਬਾਅਦ ਦੇ ਵਿੱਚੋਂ ਮਾਂ ਪਿਓ ਲਾਉਂਦਾ, ਜਦੋਂ ਤੇਰੇ ਮੇਰੇ ਵਰਗਾ ਰਾਹ 'ਚ ਜਾਂਦੇ ਨੂੰ ਪੁੱਛ ਲੈਂਦਾ ਯਾਰ ਕੀ ਗੱਲ ਹੋ ਗਈ ਵੀ ਕੁੜੀ ਨੇ ਆਪਣੇ ਆਹ ਕੰਮ ਕਾਹਤੋਂ ਕਰਤਾ।
ਹੂੰ ਹੂੰ।
ਉਹ ਫਿਰ ਐਂ ਜੇ ਤੁਹਾਨੂੰ ਪਤਾ ਬੇਇੱਜ਼ਤੀ ਦਾ ਮਾਰਾ, ਉਹ ਨਹੀਂ ਬਾਈ ਉਹਦਾ ਮੁੰਡਾ ਚਿੱਟਾ ਚੁੱਟਾ ਲਾਉਂਦਾ ਸੀ ਸਾਡੀ ਕੁੜੀ ਨੂੰ।
ਇੱਕ ਵਿੱਚ ਹੈ ਗੱਲ ਆ, ਬਾਈ ਕੰਨੀ ਸ਼ਕਲ ਕਨੀ ਝਾਕ ਸਮਾਰ ਕੇ ਉਧਰ ਆ ਬਾਈ ਕੰਨੀ ਦੱਸੋ ਵੀ ਚਿੱਟਾ ਲਾਉਂਦਾ। ਮੈਂ ਤਾਂ ਇਹਦੇ ਕੋਲੇ ਬਾਈ ਦੇ ਪਹਿਲਾਂ ਹੀ ਮੇਰੀ ਗੱਲ ਹੋਈ, ਅੱਜ ਵੀ ਖੜਾਂਗਾ। ਆ ਭਰਾ ਦੀ ਦੇਖੋ, ਆ ਚਿੱਟਾ ਲਾਉਣ ਵਾਲੀ ਸ਼ਕਲ ਆ। ਯਾਰ ਖੇਤੀ ਕਰਨ ਵਾਲਾ ਬੰਦਾ ਹੱਥ ਦਿਖਾ, ਆ ਹੱਥਾਂ ਦੇ ਵਿੱਚ ਇੱਟਣ ਪਏ ਹੋਏ ਆ, ਦੇਖੋ ਝਾਕੋ, ਖੇਤੀ ਕਰਨ ਵਾਲਾ ਬੰਦਾ ਹੱਥਾਂ ਦੇ ਵਿੱਚ ਇੱਟਣ ਪਏ ਹੋਏ ਆ।
ਇਹਦਾ
ਪਤਾ ਨਹੀਂ ਕਿੰਨਾ ਕੁ ਘਾਹ ਪੱਟਦਾ ਹੋਣਾ, ਕਿੰਨੀਆਂ ਕੁ ਵੱਟਾਂ ਪੋਚਦਾ ਹੋਣਾ ਜਾਂ ਕਿੰਨੀਆਂ ਕੁ ਰੇਹਾਂ ਸਪਰੇਆਂ ਸਿੱਟਦਾ ਹੋਣਾ। ਯਾਰ ਲੋਕੋ, ਸਾਥ ਦਿਓ ਬਾਈ ਦਾ।
ਜੇ ਇਹੋ ਜਿਹੀ ਗੱਲ ਆਈ, ਉਹ ਤਾਂ ਮੇਰੀ ਅੱਗੇ ਵੀ ਇੰਟਰਵਿਊ ਆਈ ਆ।
ਹਾਂ ਹੂੰ ਹੂੰ
ਮੇਰੇ ਪਿੰਡ ਦਾ ਸਰਪੰਚ, ਗੁਰਦੁਆਰੇ ਦਾ ਪ੍ਰਧਾਨ, ਯਾਨੀ ਪਿੰਡ ਤੋਂ ਕਿਸੇ ਨੂੰ ਵੀ ਜੇ ਕੋਈ ਮੇਰੇ ਪਿੰਡ ਜਾਣਦਾ, ਫੋਨ ਕਰਕੇ ਪੁੱਛ ਸਕਦਾ ਮੇਰੇ ਬਾਰੇ ਵੀ ਕਿੱਦਾਂ ਦਾ ਇਨਸਾਨ ਆ, ਕੋਈ ਕਰੈਕਟਰਲੈਸ ਹੋਵੇ ਜਾਂ ਕੋਈ ਇਦਾਂ ਜਿਹੜਾ ਨਸ਼ੇ ਦਾ ਇਲਜ਼ਾਮ ਲਾਇਆ, ਸਾਰਾ ਪਿੰਡ ਵੀ ਸਪੋਰਟ ਕਰਦਾ ਮੇਰੇ ਇਹ ਗੱਲ।
ਹੂੰ ਹੂੰ। ਹੁਣ ਤੇਰੀ ਮੰਗ ਕੀ ਆ? ਤੂੰ ਕੁੜੀ ਨੂੰ ਵਸਾਉਣ ਨੂੰ ਤਿਆਰ ਹੈ ਜੋ ਕਿਹਦੇ ਨਾਲ ਵਸ ਜੂ?
ਕੁੜੀ ਨੇ ਪਹਿਲੀ ਗੱਲ ਹੈ ਜੇ ਬਸਣਾ ਹੋਵੇ ਤਾਂ ਉਹ ਕੰਮ ਹੀ ਨਾ ਕਰਦੀ।
ਹਾਂ, ਅੱਛਾ,
ਪਰ ਮੈਂ ਤਾਂ ਕਹਿੰਦਾ ਜੇ ਹਜੇ ਵੀ ਮੇਰੇ ਘਰੇ ਆ ਜੇ ਤਾਂ ਫਿਰ ਜੇ ਪੈਸੇ ਹੈ ਨਹੀਂ ਤਾਂ ਕੁੜੀ ਘਰੇ ਆ ਜੇ।
ਪਰ ਘਰੇ ਇਹ ਗੱਲ ਨਿਬੜੀ, ਛੱਡੇ ਤੇਰੇ ਗਏ
ਗਏ। ਹਾਂਜੀ।
ਤੇ ਨਹੀਂ ਫਿਰ ਤੇਰਾ ਹਿਸਾਬ ਕਿਤਾਬ ਕਰਨਾ ਬਹਿ ਕੇ।
ਨਹੀਂ, ਮੇਰਾ ਜਿੰਨਾ ਪੈਸਾ ਲੱਗਿਆ ਚਲੋ ਦੇਣ ਉਹ।
ਕਿੱਥੇ ਪੜ੍ਹਦੀ ਹੈ ਕੁੜੀ?
ਇਹ ਕੈਨਾਡੋਰ ਕਾਲਜ ਦੇ ਵਿੱਚ ਬਰੈਂਪਟਨ ਦੇ ਵਿੱਚ ਪੜ੍ਹਦੀ ਹੈ, ਇਹਦਾ ਚੌਥਾ ਸਮੈਸਟਰ ਚੱਲੀ ਜਾਂਦਾ।
ਅੱਛਾ।
ਤੇ ਇਹ ਹੁਣ ਮੈਂ ਤਾਂ ਇਹੀ ਕਹਿਣਾ ਵੀ ਜਿੱਥੇ ਵੀ ਰਹਿੰਦੀ ਆ ਇਹ, ਜੇ ਕਿਸੇ ਵੀ ਬੰਦਾ ਮੇਰਾ ਦੇਖਦਾ ਇਹਦਾ ਓਨਰ, ਇਹਨੂੰ ਨਾ ਤਾਂ ਕੋਈ ਘਰੇ ਰੱਖੇ।
ਹੂੰ ਹੂੰ
ਇਹੀ ਬੇਨਤੀ ਜੇ ਮੇਰੀ ਹੈਲਪ ਕਰਨੀ, ਜੇ ਕਿਸੇ ਹੋਰ ਤਰ੍ਹਾਂ ਹੈਲਪ ਕਰ ਸਕਦਾ ਉਹ ਵੀ ਮੇਰੇ ਤਾਂ ਕੰਟੈਕਟ ਕਰੋ, ਕਿਉਂਕਿ ਮੇਰੇ ਕੋਲ ਤਾਂ 7717240649, 4649।
ਹੂੰ। ਤੇਰਾ ਨੰਬਰ ਕਿੰਨਾ? ਨੰਬਰ ਬੋਲ। 77172। ਜਿੰਨੇ ਵੀ ਬਰੈਂਪਟਨ ਦੇ ਵਿੱਚ ਰਹਿੰਦੇ ਆ ਮੇਰੇ ਭਰਾ, ਮੇਰੀ ਬੇਨਤੀ ਹੱਥ ਬੰਨ੍ਹ ਕੇ ਇਹਦੇ ਨਾਲ ਵੀਰ ਨਾਲ ਕਨੈਕਟ ਕਰਨ, ਉਹ ਕੁੜੀ ਨੂੰ ਭਾਲਣ, ਕਿਉਂਕਿ ਬਾਈ ਜੀ ਇੰਨੇ ਕੁ ਮੁੰਡੇ ਦਰਦ ਦੇ ਵਿੱਚ ਆ। ਇਹ ਬਾਈ ਕੈਮਰੇ ਦੇ ਮੂਹਰੇ ਆ ਗਿਆ, ਕਿਸੇ 'ਚ ਹਿੰਮਤ ਨਹੀਂ ਹੁੰਦੀ, ਕਿਉਂਕਿ ਅਗਲਾ ਕਹਿੰਦਾ ਉਦੋਂ ਬਾਹਰ ਕਿਉਂ ਭੇਜੀ, ਅਗਲਾ ਨੈਗੇਟਿਵ ਕਮੈਂਟ ਮੁੰਡੇ ਵਾਲਿਆਂ ਨੂੰ ਵੀ ਕਰਦਾ ਗਾ।
ਹੂੰ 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 ਹੂੰ
ਮੈਂ ਵੀਡੀਓ ਪਹਿਲਾਂ ਪਾਈ ਆ, ਉਹ 'ਚ ਵੀ ਕਰਿਆ। ਯਾਰ ਇਹਦਾ ਸਾਥ ਦੋ ਯਾਰ। ਕੀ ਵਿਚਾਰ, ਕਿੰਨੀ ਉਮਰ ਹੈ ਤੇਰੀ?
ਮੇਰੀ 24 ਸਾਲ ਹੈ।
24 ਸਾਲ ਦੀ ਉਮਰ ਹੈ ਯਾਰ, ਕੀ ਬੰਦੇ ਤੇ ਬਿਪਤਾ ਪਈ ਹੈ ਯਾਰ? ਤੁਸੀਂ ਮੈਨੂੰ ਇਹ ਗੱਲ ਦੱਸੋ, ਸਾਰਾ ਕੁਝ ਵੇਚ ਵੱਟ ਕੇ ਸਿਉਣਾ ਮਾਂ ਦਾ ਵੇਚਤਾ। ਅੱਜ ਕਾਰ ਲੈ ਕੇ ਆਇਆ ਮੁੰਡਾ, ਇਹ ਵੀ ਕਿਸੇ ਦੀ ਮੰਗ ਵੀ ਨਾਲ ਬੰਦੇ ਲੈ ਕੇ ਆਇਆ, ਕਾਰ ਵੇਚਤੀ, ਲਿਮਟਾਂ ਚੱਕ ਲੀਆਂ, ਜ਼ਮੀਨ ਗਹਿਣੇ ਕਰਤੀ 4 ਕਿੱਲੇ, ਇਹਦੇ ਕੋਲੇ ਰਹਿ ਕੀ ਗਿਆ ਯਾਰ? ਪਰਿਵਾਰ ਸੀ ਜਿਹੜਾ, ਆਪਦਾ ਪਰਿਵਾਰ ਮੰਨਿਆ ਤਾਂ ਉਹਦੇ ਮਗਰ 45 ਲੱਖ ਖਰਚਾ ਕਰਿਆ, ਉਹ ਵੀ ਯਾਰ ਲੱਤ ਮਾਰ ਗਈ ਯਾਰ। ਤੁਸੀਂ ਇੱਕ ਰੱਬ ਦੇ ਨਾਮ ਨੂੰ ਵੀਡੀਓ ਸ਼ੇਅਰ ਕਰ ਦਿਓ ਯਾਰ, ਇਹ ਮੁੰਡੇ ਦਾ ਕੁਝ ਬਣ ਜੇ ਯਾਰ, ਇਹਨੂੰ ਇਨਸਾਫ ਮਿਲ ਜੇ ਯਾਰ ਮਾੜਾ ਮੋਟਾ। ਬਹੁਤ ਦਿਲ ਦੁਖੀ ਹੈ ਯਾਰ, ਕਿਉਂਕਿ ਬਾਈ ਜੀ ਰੁਪਈਆ ਦੀ ਕੀਮਤ ਉਹ ਜਾਣਦਾ ਹੁੰਦਾ ਜਿਹਨੇ ਦਸੇ ਨੌਹਾਂ ਦੀ ਨਾ। ਅੱਜ ਜਿਵੇਂ ਸਾਡੇ ਹਰੇ ਬਾਈ ਹੁਣ ਬੜੀ ਪਈ ਆ ਹੱਥਾਂ ਦੇ ਵਿੱਚ, ਆਹ ਪਦਾਨ ਸਿੱਟਦਿਆਂ ਦੀ ਆਹ ਬਣੀ ਪਈ ਆ, ਆਹ ਪਦਾਨ ਸਿੱਟਦਿਆਂ ਹੀ ਬਣੀ ਪਈ। ਇਹ ਸਾਨੂੰ ਪਤਾ ਜਿਹਨੇ 4 ਕਿੱਲਿਆਂ ਦਾ ਮੈਂ ਵੀ ਆ, ਜਿਹਨੇ ਅਸੀਂ ਰੁਪਈਆ ਕਮਾਇਆ ਹੁੰਦਾ। ਇਹ ਬਾਈ ਦਾ ਦਰਦ ਦੇਖਿਆ ਨਹੀਂ ਜਾਂਦਾ ਯਾਰ, ਮੇਰੇ ਵੀ ਦਿਲ 'ਚ ਮਹਿਸੂਸ ਹੋਇਆ ਦਰਦ। ਵੀਰ ਵੀਡੀਓ ਇੰਨੀ ਕਿ ਜ਼ਿਆਦਾ ਸ਼ੇਅਰ ਕਰੋ ਮੇਰੇ ਭਰਾ, ਵੀ ਉਹ ਕੁੜੀ ਨੂੰ ਨਾ ਕੋਈ ਇਹਦਾ ਕਹਿਣਾ ਇਹੀ ਹੈ ਵੀ ਬਾਈ ਨੂੰ ਰਹਿਣ ਨੂੰ ਘਰ ਦੇਵੇ, ਨਾ ਕੋਈ ਕੰਮ ਦੇਵੇ। ਹੋਰ ਕੁਛ ਤਾਂ ਨਹੀਂ ਕਹਿਣਾ।
ਮੇਰਾ ਤਾਂ ਜੀ ਇਹੀ ਬੇਨਤੀ ਹੈ, ਇਹੀ ਜਿਹੜੀ ਤੁਸੀਂ ਕਹਿਤੀ ਬਾਈ ਇਹੀ ਆ। ਬਾਕੀ ਮੇਰੇ ਕੋਲੇ ਤਾਂ ਚਲੋ ਇਦਾਂ ਕੋਈ ਯਾਰ ਦੋਸਤ ਮਦਦ ਕਰੀ ਜਾਂਦੇ ਆ, ਮੇਰੇ ਕੋਲੇ ਤਾਂ ਵਕੀਲਾਂ ਨੂੰ ਦੇਣ ਨੂੰ ਵੀ ਪੈਸੇ ਹੈ ਨਹੀਂਗੇ ਵੀ ਜਾਣੀ ਇਦਾਂ ਮਾੜਾ ਮੋਟਾ ਮੈਂ ਜਿਹੜਾ ਕੇਸ ਵੀ ਲੜਨਾ ਉਹ ਵੀ ਪੈਸੇ ਨਹੀਂ ਲੜਿਆ ਜਾਂਦਾ।
ਪੈਸੇ ਨਹੀਂ ਲੜਿਆ ਜਾਂਦਾ, ਵੱਡੇ ਕੇਸਾਂ ਦੇ ਵਿੱਚ ਪੈਸੇ ਹੀ ਲੜੇ ਜਾਂਦੇ, ਲੱਗਿਆ ਜਾਂਦਾ।
ਹਾਂ, ਹਾਂਜੀ ਹਾਂਜੀ ਹਾਂਜੀ।
ਕੋਈ ਨਹੀਂ ਭਰਾ, ਪ੍ਰਮਾਤਮਾ ਕਿਰਪਾ ਕਰੂਗਾ, ਹੌਸਲਾ ਰੱਖ।